ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24x7 Punjab. SSP Ropar Gulneet Singh Khurana ਨੇ ਦੱਸਿਆ ਕਿ ਰੂਪਨਗਰ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਪਿਸਤੌਲ ਦਿਖਾ ਕੇ ਇੱਕ ਗੱਡੀ ਨੂੰ ਖੋਹਣ ਦਾ ਮਾਮਲਾ ਦਰਜ ਹੈ। ਉਹਨਾਂ ਨੇ ਦੱਸਿਆ ਕਿ ਜਸਪ੍ਰੀਤ ਪੁੱਤਰ ਰੇਸ਼ਮ ਲਾਲ ਵਾਸੀ ਧਰਮਪੁਰਾ ਆਬਾਦੀ ਖੰਬਰਾ ਜਸ਼ਮੀਰ ਲੰਬੜਾ ਜ਼ਿਲ੍ਹਾ ਜਲੰਧਰ, ਜੋ ਟੈਕਸੀ ਡਰਾਈਵਰ ਹੈ ਤੇ 17 ਨਵੰਬਰ ਨੂੰ 9:30 ਵਜੇ ਜਲੰਧਰ ਬੱਸ ਸਟੈਂਡ ਤੋਂ ਆਪਣੀ ਗੱਡੀ ਨੰਬਰ PB 01E 3707 'ਚ ਇੱਕ ਮੁੰਡੇ ਤੇ ਕੁੜੀ ਦੀ ਸਵਾਰੀ ਮਾਤਾ ਸ਼੍ਰੀ ਨੈਣਾ ਦੇਵੀ ਲਈ ਬਿਠਾ ਕੇ ਲੈ ਜਾ ਰਿਹਾ ਸੀ। ਜਦੋਂ ਇਹ ਇਲਾਕਾ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਰਾਮਪੁਰ ਜੱਜਰ ਸਰਾਵਾਂ ਤੋਂ ਪਿੱਛੇ ਸੀ, ਤਾਂ ਰਾਤ ਕਰੀਬ 12:30 ਵਜੇ ਗੱਡੀ 'ਚ ਬੈਠੇ ਮੁੰਡੇ ਨੇ ਡਰਾਈਵਰ ਦੇ ਪੇਟ 'ਚ ਦੋ ਵਾਰ ਚਾਕੂ ਨਾਲ ਹਮਲਾ ਕੀਤਾ ਤੇ ਧੱਕਾ ਮਾਰ ਕੇ ਉਸ ਨੂੰ ਬਾਹਰ ਸੁੱਟਣ ਲੱਗਾ, ਤਾਂ ਡਰਾਈਵਰ ਆਪਣੀ ਗੱਡੀ ਦੀ ਬ੍ਰੇਕ ਲਗਾ ਕੇ ਗੱਡੀ ਤੋਂ ਬਾਹਰ ਆ ਗਿਆ। ਉਹਨਾਂ ਨੇ ਦੱਸਿਆ ਕਿ ਇਸ ਉਪਰੰਤ ਮੁੰਡੇ ਨੇ ਡਰਾਈਵਰ ਨੂੰ ਪਿਸਤੌਲ ਦਿਖਾਈ ਤੇ ਗੱਡੀ ਖੋਹ ਕੇ ਦੋਨੋਂ ਮੁੰਡਾ ਤੇ ਕੁੜੀ ਉੱਥੇ ਤੋਂ ਭੱਜ ਗਏ। ਘਟਨਾ ਦੀ ਸੂਚਨਾ ਮਿਲਣ ਤੇ ਡਰਾਈਵਰ ਜਸਪ੍ਰੀਤ ਉਕਤ ਦੇ ਬਿਆਨ ਤੇ ਕੇਸ ਦਰਜ ਕਰ ਲਿਆ ਗਿਆ। ਉਹਨਾਂ ਨੇ ਦੱਸਿਆ ਕਿ ਪੁਲਿਸ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਰੋਹਿਤ ਕੁਮਾਰ ਵਾਸੀ ਪੱਟੀ ਰੋਡ, ਪਿੰਡ ਭਿੱਖੀਵਿੰਡ, ਥਾਣਾ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਨੂੰ 19 ਨਵੰਬਰ ਨੂੰ ਗ੍ਰਿਫਤਾਰ ਕਰਕੇ ਖੋਹੀ ਹੋਈ ਕਾਰ ਬਰਾਮਦ ਕੀਤੀ ਤੇ ਇਸ ਦੇ ਦੌਰਾਨ ਤਫਤੀਸ਼ ਜਾਣਕਾਰੀ ਮਿਲੀ ਕਿ ਰੋਹਿਤ ਕੁਮਾਰ ਵਿਰੁੱਧ ਪਹਿਲਾਂ ਵੀ ਐਨਡੀਪੀਐਸ ਐਕਟ ਤਹਿਤ ਦੋ ਮੁਕੱਦਮੇ ਦਰਜ ਨੇ। ਦੋਸ਼ੀ ਨਾਲ ਕਾਰ 'ਚ ਸਵਾਰ ਕੁੜੀ ਦਾ ਨਾਮ ਕਾਜਲ ਵਾਸੀ ਬੋਂਟਰ ਜ਼ਿਲ੍ਹਾ ਮੰਡੀ ਹਿਮਾਚਲ ਪ੍ਰਦੇਸ਼ ਤੋਂ ਹੈ, ਜਿਸ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਤਲਾਸ਼ ਕੀਤੀ ਜਾ ਰਹੀ ਹੈ। ਦੋਸ਼ੀ ਰੋਹਿਤ ਕੁਮਾਰ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ ਹੈ।
ਸਵੇਰੇ 6:30 ਵਜੇ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਜਸਪ੍ਰੀਤ ਸਿੰਘ ਪੁੱਤਰ ਰੇਸ਼ਮ ਲਾਲ ਵੱਲੋਂ। ਇਹ ਰਹਿਣ ਵਾਲਾ ਜਲੰਧਰ ਦਾ ਹੈਗਾ, ਇਹ ਡਰਾਈਵਰੀ ਦਾ ਕੰਮ ਕਰਦਾ ਹੈਗਾ। ਇਹ ਆਪਣੀ ਗੱਡੀ ਜਿਹੜੀ ਹੈਗੀ ਟੈਕਸੀ ਦੀ ਉੱਥੋਂ ਲੈ ਕਰਕੇ ਆਇਆ ਸੀਗਾ ਜਲੰਧਰ ਤੋਂ, ਜਿਹਦੇ ਵਿੱਚ ਇੱਕ ਕੁੜੀ ਤੇ ਇੱਕ ਮੁੰਡਾ ਸੀਗੇ, ਜਿਨ੍ਹਾਂ ਦੀ ਉਹਨੂੰ ਪਛਾਣ ਨਹੀਂ ਸੀਗੀ, ਨਾ ਇਹਨੇ ਕੋਈ ਡਾਕੂਮੈਂਟ ਉਹਨਾਂ ਦੇ ਕੋਲੋਂ ਲਿਆ ਸੀਗਾ। ਇਹ ਨੈਣਾ ਦੇਵੀ ਵਾਸਤੇ ਬੁੱਕ ਕੀਤੀ ਸੀਗੀ। ਜਦੋਂ ਇਹ ਜਾ ਰਹੇ ਸੀਗੇ ਤੇ ਸਾਡਾ ਜਿਹੜਾ ਪਿੰਡ ਹੈਗਾ ਰਾਮਪੁਰ ਜੱਜਰ, ਉਹਦੇ ਲਾਗੇ ਇਹਨਾਂ ਨੇ ਜਿਹੜਾ ਡਰਾਈਵਰ ਸੀਗਾ ਉਹਦੇ ਸਟੈਬਿੰਗ ਕੀਤੀ, ਉਹਨੂੰ ਪਿਸਟਲ ਦਿਖਾ ਕਰਕੇ ਜਿਹੜਾ ਉਹਦੀ ਕਾਰ ਉਹ ਖੋਹ ਕਰ ਲਈ ਔਰ ਉਹ ਲੈ ਕਰਕੇ ਭੱਜ ਗਏ ਸੀਗੇ ਉੱਥੋਂ। Because of connectivity ਰਾਤ ਨੂੰ ਜਿਹੜਾ ਹੈਗਾ ਇਹ ਰਾਤ ਦੀ ਵਾਰਦਾਤ ਹੈਗੀ 12, 12:30 ਵਜੇ ਦੇ ਕਰੀਬ ਦੀ, ਉਹ ਸਾਨੂੰ ਦੱਸ ਨਹੀਂ ਸਕਿਆ। ਅਰਲੀ ਮਾਰਨਿੰਗ ਜਿਸ ਤਰ੍ਹਾਂ ਹੀ ਸਾਨੂੰ ਇਤਲਾਹ ਮਿਲੀ, ਉਹਦੇ ਨਾਲ ਦੇ ਨਾਲ ਆਪਾਂ ਉਹਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਤੇ ਟੀਮਸ ਜਿਹੜੀਆਂ ਹੈਗੀਆਂ ਨੇ ਸਾਡੇ ਥਾਣੇ ਦੀ, ਐਸਐਚਓ ਅਨੰਦਪੁਰ ਸਾਹਿਬ ਦੀ ਤੇ ਨਾਲ ਇੰਚਾਰਜ ਸੀਆਈਏ ਦੀ ਟੀਮ ਤੇ ਡੀਐਸਪੀ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਹੈਗੇ ਨੇ, ਇਹਨਾਂ ਨੇ ਰਲ ਕੇ ਜਿਹੜਾ ਹੈਗਾ ਇਸ ਕੇਸ ਤੇ ਵਰਕਆਊਟ ਕੀਤਾ। ਸੀਸੀਟੀਵੀ ਫੁਟੇਜਸ ਜਿਹੜੀਆਂ ਹੈਗੀਆਂ ਨੇ ਕਾਫੀ ਆਪਾਂ ਇੱਥੇ ਖੰਗਾਲੀਆਂ, ਹੋਰ ਵੀ ਜਿਹੜੇ ਸਾਨੂੰ ਇਨਪੁਟਸ ਵਿਚਕਾਰ ਮਿਲਦੇ ਰਹੇ, ਉਹਨਾਂ ਤੇ ਵਰਕਆਊਟ ਕੀਤਾ ਤੇ ਬਹੁਤ ਹੀ ਜਿਹੜਾ ਹੈਗਾ ਆਪਾਂ ਮਿਨੀਮਮ ਟਾਈਮ ਵਿੱਚ ਇਹ ਕੇਸ ਨੂੰ ਜਿਹੜਾ ਹੈਗਾ ਟਰੇਸ ਕੀਤਾ ਹੈਗਾ ਤੇ ਜਿਹੜਾ ਐਕਿਊਜ਼ ਇਹਦੇ ਵਿੱਚ ਰੋਹਿਤ ਕੁਮਾਰ ਹੈਗਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਿਹੜੀ ਕਾਰ ਹੈਗੀ ਹੈ, ਉਹਨੂੰ ਵੀ ਜਿਹੜਾ ਬਰਾਮਦ ਕਰ ਲਿਆ ਗਿਆ ਹੈਗਾ। ਅੱਜ ਇਹਨੂੰ ਪੇਸ਼ ਕਰਾ ਕਰਕੇ ਇਹਦੀ ਰਿਮਾਂਡ ਹਾਸਲ ਕਰਕੇ ਇਹ ਹੁਣ ਅੱਗੇ ਜਿਹੜੇ ਇਹਦੀ ਪੁੱਛਗਿੱਛ ਕਰਾਂਗੇ ਕਿ ਜਿਹੜੀ ਪਿਸਟਲ ਇਹਨੇ ਸ਼ੋਅ ਕੀਤੀ ਸੀਗੀ ਉਹ ਤੇ ਹੋਰ ਉਸ ਤੋਂ ਇਲਾਵਾ ਜਿਹੜਾ ਨਾਈਫ ਇਹਨੇ ਯੂਜ਼ ਕੀਤਾ ਹੈਗਾ ਵਾਰਦਾਤ ਵਿੱਚ, ਉਹ ਉਹਨਾਂ ਨੂੰ ਜਿਹੜਾ ਹੈਗਾ ਬਰਾਮਦ ਕਰਨਾ ਸਾਡਾ ਰਹਿੰਦਾ ਹੈਗਾ। ਇਸ ਤੋਂ ਪਹਿਲਾਂ ਵੀ ਇਸ ਬੰਦੇ ਤੇ ਪਹਿਲਾਂ ਐਨਡੀਪੀਐਸ ਦੇ ਪਰਚੇ ਹੈਗੇ ਨੇ, ਇੱਕ ਅੰਮ੍ਰਿਤਸਰ ਦਾ, ਇੱਕ ਭਿੱਖੀਵਿੰਡ ਦਾ, ਤੇ ਹੋਰ ਵੀ ਕਿਸ ਕਿਸ ਕੇਸ ਵਿੱਚ ਇਨਵੋਲਵ ਹੈਗਾ, ਹੋਰ ਕੋਈ ਵਾਰਦਾਤ ਇਹਨੇ ਕੀਤੀ ਹੈ, ਨਹੀਂ ਕੀਤੀ ਹੈਗੀ ਹੈ, ਉਸ ਬਾਰੇ ਵੀ ਜਿਹੜਾ ਹੈਗਾ ਆਪਾਂ ਪੜਤਾਲ ਇਹਦੀ ਤਫਤੀਸ਼ ਦੌਰਾਨ ਕਰਾਂਗੇ। ਉਹੀ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਅਜੇ ਇਹਨੂੰ ਆਪਾਂ ਗ੍ਰਿਫਤਾਰ ਕਰਕੇ ਅੱਜ ਰਿਮਾਂਡ ਲੈ ਰਹੇ ਹਾਂ ਇਹਦਾ, ਤੇ because ਇੱਥੇ ਪਹਿਲਾਂ ਵੀ ਪਰਚੇ ਹੈਗੇ ਨੇ ਐਨਡੀਪੀਐਸ ਦੇ, ਤੇ ਇਹਨੂੰ ਪੁੱਛਗਿੱਛ ਕਰਨਾ, ਪ੍ਰੋਪਰਲੀ ਇੰਟਰੋਗੇਟ ਕਰਨਾ ਬਣਦਾ ਹੈਗਾ। ਜੋ ਵੀ ਤਫਤੀਸ਼ ਦੌਰਾਨ ਸਾਹਮਣੇ ਆਊਗਾ, ਫਿਰ ਤੁਹਾਨੂੰ ਅੱਗੇ ਆਪਾਂ ਸਾਂਝਾ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24x7 Punjab. SSP Ropar Gulneet Singh Khurana ਨੇ ਦੱਸਿਆ ਕਿ ਰੂਪਨਗਰ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਪਿਸਤੌਲ ਦਿਖਾ ਕੇ ਇੱਕ ਗੱਡੀ ਨੂੰ ਖੋਹਣ ਦਾ ਮਾਮਲਾ ਦਰਜ ਹੈ। ਉਹਨਾਂ ਨੇ ਦੱਸਿਆ ਕਿ ਜਸਪ੍ਰੀਤ ਪੁੱਤਰ ਰੇਸ਼ਮ ਲਾਲ ਵਾਸੀ ਧਰਮਪੁਰਾ ਆਬਾਦੀ ਖੰਬਰਾ ਜਸ਼ਮੀਰ ਲੰਬੜਾ ਜ਼ਿਲ੍ਹਾ ਜਲੰਧਰ, ਜੋ ਟੈਕਸੀ ਡਰਾਈਵਰ ਹੈ ਤੇ 17 ਨਵੰਬਰ ਨੂੰ 9:30 ਵਜੇ ਜਲੰਧਰ ਬੱਸ ਸਟੈਂਡ ਤੋਂ ਆਪਣੀ ਗੱਡੀ ਨੰਬਰ PB 01E 3707 'ਚ ਇੱਕ ਮੁੰਡੇ ਤੇ ਕੁੜੀ ਦੀ ਸਵਾਰੀ ਮਾਤਾ ਸ਼੍ਰੀ ਨੈਣਾ ਦੇਵੀ ਲਈ ਬਿਠਾ ਕੇ ਲੈ ਜਾ ਰਿਹਾ ਸੀ। ਜਦੋਂ ਇਹ ਇਲਾਕਾ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਰਾਮਪੁਰ ਜੱਜਰ ਸਰਾਵਾਂ ਤੋਂ ਪਿੱਛੇ ਸੀ, ਤਾਂ ਰਾਤ ਕਰੀਬ 12:30 ਵਜੇ ਗੱਡੀ 'ਚ ਬੈਠੇ ਮੁੰਡੇ ਨੇ ਡਰਾਈਵਰ ਦੇ ਪੇਟ 'ਚ ਦੋ ਵਾਰ ਚਾਕੂ ਨਾਲ ਹਮਲਾ ਕੀਤਾ ਤੇ ਧੱਕਾ ਮਾਰ ਕੇ ਉਸ ਨੂੰ ਬਾਹਰ ਸੁੱਟਣ ਲੱਗਾ, ਤਾਂ ਡਰਾਈਵਰ ਆਪਣੀ ਗੱਡੀ ਦੀ ਬ੍ਰੇਕ ਲਗਾ ਕੇ ਗੱਡੀ ਤੋਂ ਬਾਹਰ ਆ ਗਿਆ। ਉਹਨਾਂ ਨੇ ਦੱਸਿਆ ਕਿ ਇਸ ਉਪਰੰਤ ਮੁੰਡੇ ਨੇ ਡਰਾਈਵਰ ਨੂੰ ਪਿਸਤੌਲ ਦਿਖਾਈ ਤੇ ਗੱਡੀ ਖੋਹ ਕੇ ਦੋਨੋਂ ਮੁੰਡਾ ਤੇ ਕੁੜੀ ਉੱਥੇ ਤੋਂ ਭੱਜ ਗਏ। ਘਟਨਾ ਦੀ ਸੂਚਨਾ ਮਿਲਣ ਤੇ ਡਰਾਈਵਰ ਜਸਪ੍ਰੀਤ ਉਕਤ ਦੇ ਬਿਆਨ ਤੇ ਕੇਸ ਦਰਜ ਕਰ ਲਿਆ ਗਿਆ। ਉਹਨਾਂ ਨੇ ਦੱਸਿਆ ਕਿ ਪੁਲਿਸ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਰੋਹਿਤ ਕੁਮਾਰ ਵਾਸੀ ਪੱਟੀ ਰੋਡ ਪਿੰਡ ਭਿੱਖੀਵਿੰਡ ਥਾਣਾ ਭਿੱਖੀਵਿੰਡ ਜ਼ਿਲ੍ਹਾ ਤਰਨਤਾਰਨ ਨੂੰ 19 ਨਵੰਬਰ ਨੂੰ ਗ੍ਰਿਫਤਾਰ ਕਰਕੇ ਖੋਹੀ ਹੋਈ ਕਾਰ ਬਰਾਮਦ ਕੀਤੀ ਤੇ ਇਸ ਦੇ ਦੌਰਾਨ ਤਫਤੀਸ਼ ਜਾਣਕਾਰੀ ਮਿਲੀ ਕਿ ਰੋਹਿਤ ਕੁਮਾਰ ਵਿਰੁੱਧ ਪਹਿਲਾਂ ਵੀ ਐਨਡੀਪੀਐਸ ਐਕਟ ਤਹਿਤ ਦੋ ਮੁਕੱਦਮੇ ਦਰਜ ਨੇ। ਦੋਸ਼ੀ ਨਾਲ ਕਾਰ 'ਚ ਸਵਾਰ ਕੁੜੀ ਦਾ ਨਾਮ ਕਾਜਲ ਵਾਸੀ ਬੋਂਟਰ ਜ਼ਿਲ੍ਹਾ ਮੰਡੀ ਹਿਮਾਚਲ ਪ੍ਰਦੇਸ਼ ਤੋਂ ਹੈ, ਜਿਸ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਤਲਾਸ਼ ਕੀਤੀ ਜਾ ਰਹੀ ਹੈ। ਦੋਸ਼ੀ ਰੋਹਿਤ ਕੁਮਾਰ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ ਹੈ।
ਸਵੇਰੇ 6:30 ਵਜੇ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਜਸਪ੍ਰੀਤ ਸਿੰਘ ਪੁੱਤਰ ਰੇਸ਼ਮ ਲਾਲ ਵੱਲੋਂ, ਇਹ ਰਹਿਣ ਵਾਲਾ ਜਲੰਧਰ ਦਾ ਹੈਗਾ, ਇਹ ਡਰਾਈਵਰੀ ਦਾ ਕੰਮ ਕਰਦਾ ਹੈਗਾ। ਇਹ ਆਪਣੀ ਗੱਡੀ ਜਿਹੜੀ ਹੈਗੀ ਟੈਕਸੀ ਦੀ ਉੱਥੋਂ ਲੈ ਕਰਕੇ ਆਇਆ ਸੀਗਾ ਜਲੰਧਰ ਤੋਂ, ਜਿਹਦੇ ਵਿੱਚ ਇੱਕ ਕੁੜੀ ਤੇ ਇੱਕ ਮੁੰਡਾ ਸੀਗੇ, ਜਿਨ੍ਹਾਂ ਦੀ ਉਹਨੂੰ ਪਛਾਣ ਨਹੀਂ ਸੀਗੀ, ਨਾ ਇਹਨੇ ਕੋਈ ਡਾਕੂਮੈਂਟ ਉਹਨਾਂ ਦੇ ਕੋਲੋਂ ਲਿਆ ਸੀਗਾ। ਇਹ ਨੈਣਾ ਦੇਵੀ ਵਾਸਤੇ ਬੁੱਕ ਕੀਤੀ ਸੀਗੀ। ਜਦੋਂ ਇਹ ਜਾ ਰਹੇ ਸੀਗੇ ਤੇ ਸਾਡਾ ਜਿਹੜਾ ਪਿੰਡ ਹੈਗਾ ਰਾਮਪੁਰ ਜੱਜਰ, ਉਹਦੇ ਲਾਗੇ ਇਹਨਾਂ ਨੇ ਜਿਹੜਾ ਡਰਾਈਵਰ ਸੀਗਾ, ਉਹਦੇ ਸਟੈਬਿੰਗ ਕੀਤੀ, ਉਹਨੂੰ ਪਿਸਟਲ ਦਿਖਾ ਕਰਕੇ ਜਿਹੜਾ ਉਹਦੀ ਕਾਰ ਉਹ ਖੋਹ ਕਰ ਲਈ ਔਰ ਉਹ ਲੈ ਕਰਕੇ ਭੱਜ ਗਏ ਸੀਗੇ ਉੱਥੋਂ। Because of connectivity ਰਾਤ ਨੂੰ ਜਿਹੜਾ ਹੈਗਾ ਹੈ, ਰਾਤ ਦੀ ਵਾਰਦਾਤ ਹੈਗੀ 12 12:30 ਵਜੇ ਦੇ ਕਰੀਬ ਦੀ, ਉਹ ਸਾਨੂੰ ਦੱਸ ਨਹੀਂ ਸਕਿਆ। ਅਰਲੀ ਮਾਰਨਿੰਗ ਜਿਸ ਤਰ੍ਹਾਂ ਹੀ ਸਾਨੂੰ ਇਤਲਾਹ ਮਿਲੀ, ਉਹਦੇ ਨਾਲ ਦੇ ਨਾਲ ਆਪਾਂ ਉਹਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਤੇ ਟੀਮਸ ਜਿਹੜੀਆਂ ਹੈਗੀਆਂ ਨੇ ਸਾਡੇ ਥਾਣੇ ਦੀ, ਐਸਐਚਓ ਅਨੰਦਪੁਰ ਸਾਹਿਬ ਦੀ ਤੇ ਨਾਲ ਇੰਚਾਰਜ ਸੀਆਈਏ ਦੀ ਟੀਮ ਤੇ ਡੀਐਸਪੀ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਹੈਗੇ ਨੇ, ਇਹਨਾਂ ਨੇ ਰਲ ਕੇ ਜਿਹੜਾ ਹੈਗਾ ਇਸ ਕੇਸ ਤੇ ਵਰਕਆਊਟ ਕੀਤਾ। ਸੀਸੀਟੀਵੀ ਫੁਟੇਜਸ ਜਿਹੜੀਆਂ ਹੈਗੀਆਂ ਨੇ ਕਾਫੀ ਆਪਾਂ ਇੱਥੇ ਖੰਗਾਲੀਆਂ, ਹੋਰ ਵੀ ਜਿਹੜੇ ਸਾਨੂੰ ਇਨਪੁਟਸ ਵਿਚਕਾਰ ਮਿਲਦੇ ਰਹੇ, ਉਹਨਾਂ ਤੇ ਵਰਕਆਊਟ ਕੀਤਾ ਤੇ ਬਹੁਤ ਹੀ ਜਿਹੜਾ ਹੈਗਾ ਆਪਾਂ ਮਿਨੀਮਮ ਟਾਈਮ ਵਿੱਚ ਇਹ ਕੇਸ ਨੂੰ ਜਿਹੜਾ ਹੈਗਾ ਟਰੇਸ ਕੀਤਾ ਹੈਗਾ ਤੇ ਜਿਹੜਾ ਐਕਿਊਜ਼ ਇਹਦੇ ਵਿੱਚ ਰੋਹਿਤ ਕੁਮਾਰ ਹੈਗਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਿਹੜੀ ਕਾਰ ਹੈਗੀ ਹੈ ਉਹਨੂੰ ਵੀ ਜਿਹੜਾ ਬਰਾਮਦ ਕਰ ਲਿਆ ਗਿਆ ਹੈਗਾ। ਅੱਜ ਇਹਨੂੰ ਪੇਸ਼ ਕਰਾ ਕਰਕੇ ਇਹਦੀ ਰਿਮਾਂਡ ਹਾਸਲ ਕਰਕੇ ਇਹ ਹੁਣ ਅੱਗੇ ਜਿਹੜੇ ਇਹਦੀ ਪੁੱਛਗਿੱਛ ਕਰਾਂਗੇ ਕਿ ਜਿਹੜੀ ਪਿਸਟਲ ਇਹਨੇ ਸ਼ੋਅ ਕੀਤੀ ਸੀਗੀ ਉਹ ਤੇ ਹੋਰ ਉਸ ਤੋਂ ਇਲਾਵਾ ਜਿਹੜਾ ਨਾਈਫ ਇਹਨੇ ਯੂਜ਼ ਕੀਤਾ ਹੈਗਾ ਵਾਰਦਾਤ ਵਿੱਚ, ਉਹ ਉਹਨਾਂ ਨੂੰ ਜਿਹੜਾ ਹੈਗਾ ਬਰਾਮਦ ਕਰਨਾ ਸਾਡਾ ਰਹਿੰਦਾ ਹੈਗਾ। ਇਸ ਤੋਂ ਪਹਿਲਾਂ ਵੀ ਇਸ ਬੰਦੇ ਤੇ ਪਹਿਲਾਂ ਐਨਡੀਪੀਐਸ ਦੇ ਪਰਚੇ ਹੈਗੇ ਨੇ, ਇੱਕ ਅੰਮ੍ਰਿਤਸਰ ਦਾ, ਇੱਕ ਭਿੱਖੀਵਿੰਡ ਦਾ, ਤੇ ਹੋਰ ਵੀ ਕਿਸ ਕਿਸ ਕੇਸ ਵਿੱਚ ਇਨਵੋਲਵ ਹੈਗਾ, ਹੋਰ ਕੋਈ ਵਾਰਦਾਤ ਇਹਨੇ ਕੀਤੀ ਹੈ, ਨਹੀਂ ਕੀਤੀ ਹੈਗੀ ਹੈ, ਉਸ ਬਾਰੇ ਵੀ ਜਿਹੜਾ ਹੈਗਾ ਆਪਾਂ ਪੜਤਾਲ ਇਹਦੀ ਤਫਤੀਸ਼ ਦੌਰਾਨ ਕਰਾਂਗੇ। ਉਹੀ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਅਜੇ ਇਹਨੂੰ ਆਪਾਂ ਗ੍ਰਿਫਤਾਰ ਕਰਕੇ ਅੱਜ ਰਿਮਾਂਡ ਲੈ ਰਹੇ ਹਾਂ ਇਹਦਾ ਤੇ because ਇੱਥੇ ਪਹਿਲਾਂ ਵੀ ਪਰਚੇ ਹੈਗੇ ਨੇ ਐਨਡੀਪੀਐਸ ਦੇ ਤੇ ਇਹਨੂੰ ਪੁੱਛਗਿੱਛ ਕਰਨਾ, ਪ੍ਰੋਪਰਲੀ ਇੰਟਰੋਗੇਟ ਕਰਨਾ ਬਣਦਾ ਹੈਗਾ। ਜੋ ਵੀ ਤਫਤੀਸ਼ ਦੌਰਾਨ ਸਾਹਮਣੇ ਆਊਗਾ, ਫਿਰ ਤੁਹਾਨੂੰ ਅੱਗੇ ਆਪਾਂ ਸਾਂਝਾ ਕਰਾਂਗੇ।